ਰੈਡੀ। ਵਰ੍ਹਿਆਂ ਤੋਂ ਬਾਅਦ ਪਰਿਵਾਰ ਸਮੇਤ ਆਪਣੇ ਦੇਸ਼ ਵਾਪਸ ਪਰਤਿਆ ਤਾਂ ਕੁਝ ਦਿਨ ਘਰ ਰਹਿਣ ਤੋਂ ਬਾਅਦ ਦੂਰ ਨੇੜੇ ਦੀਆਂ ਰਿਸ਼ਤੇਦਾਰੀਆਂ ਨੂੰ ਮਿਲਣ ਗਏ। ਡੰਡੀ। ਇੱਕ ਇੱਕ ਪਰਿਵਾਰ ਨੂੰ ਮਿਲਣ ਗਿਆ ਜੋ ਦੋ ਭਰਾਵਾਂ ਦਾ ਸਾਂਝਾ ਪਰਿਵਾਰ ਸੀ। ਡੰਡੀ। ਬਜ਼ੁਰਗ ਪਿਤਾ ਭੁੱਲ ਜਾਣ ਵਾਲੀ ਬਿਮਾਰੀ ਤੋਂ ਗ੍ਰਸਤ ਸੀ ਅਤੇ ਕੁਝ ਸਰੀਰਕ ਤੌਰ ਉੱਤੇ ਕਮਜ਼ੋਰ ਵੀ। ਡੰਡੀ। ਸਾਰੇ ਪਰਿਵਾਰ ਦੇ ਬੱਚੇ ਬਜ਼ੁਰਗ ਨਾਲ ਹਾਸਾ ਠੱਠਾ ਕਰ ਉਸ ਨੂੰ ਕੁਝ ਨਾ ਕੁਝ ਯਾਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਡੰਡੀ। ਵੱਡਾ ਪੋਤਰਾ ਬਜ਼ੁਰਗ ਦੇ ਨਾਲ ਹੀ ਲੇਟਿਆ ਹੋਇਆ ਸੀ। ਡੰਡੀ। ਉਸ ਨੇ ਆਪਣੇ ਫੋਨ ਉੱਤੇ ਗੁਰਬਾਣੀ ਲਾ ਕੇ ਫੋਨ ਬਜ਼ੁਰਗ ਦੇ ਕੰਨ ਨੂੰ ਲਾਇਆ ਤਾਂ ਬਜ਼ੁਰਗ ਨੇ ਕੁਝ ਹਾਂ ਪੱਖੀ ਹੁੰਗਾਰਾ ਭਰਿਆ, ਜਿਸ ਨੂੰ ਵੇਖ ਕੇ ਸਾਰੇ ਬੱਚੇ ਖੁਸ਼ ਹੋ ਰਹੇ ਸਨ। ਡੰਡੀ। ਵਾਪਸੀ ਸਮੇਂ ਰਸਤੇ ਵਿੱਚ ਮੇਰੇ ਪੁੱਤਰ ਨੇ ਮੈਨੂੰ ਪੁੱਛਿਆ, "ਪਾਪਾ, ਉਹਨਾਂ ਦੇ ਗ੍ਰੈਂਡ ਪਾ ਨੂੰ ਕੀ ਪ੍ਰੋਬਲਮ ਹੈ?" ਡੰਡੀ। ਤਾਂ ਮੇਰੀ ਪਤਨੀ ਨੇ ਦੱਸਿਆ ਕਿ ਉਹ ਬਜ਼ੁਰਗ ਬੁਢਾਪੇ ਵਿੱਚ ਹੋ ਜਾਣ ਵਾਲੀ ਬਿਮਾਰੀ, ਜਿਸ ਵਿੱਚ ਇਨਸਾਨ ਦੀ ਯਾਦ ਸ਼ਕਤੀ ਘਟ ਜਾਂਦੀ ਹੈ, ਉਸ ਬਿਮਾਰੀ ਤੋਂ ਗ੍ਰਸਤ ਹੈ। ਡੰਡੀ। ਵਿਚਾਰਾ ਪਰਿਵਾਰ ਕਿੰਨੀ ਸੇਵਾ ਕਰ ਰਿਹਾ ਹੈ। ਮੈਂ ਸਹਿਜ ਸੁਭਾਅ ਵਿੱਚ ਹਮਦਰਦੀ ਭਰੇ ਬੋਲ ਬੋਲੇ। ਡੰਡੀ। ਪਾਪਾ, ਇਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਗ੍ਰੈਂਡ ਪਾ ਨੂੰ ਹਾਸਪਿਟਲ ਦਾਖ਼ਲ ਕਰਵਾ ਦੇਣ, ਡਾਕਟਰ ਆਪੇ ਦੇਖਭਾਲ ਕਰ ਲੈਣਗੇ। ਡੰਡੀ। ਇਹਨਾਂ ਦਾ ਕਿੰਨਾ ਟਾਈਮ ਖ਼ਰਾਬ ਹੁੰਦਾ ਹੋਵੇਗਾ ਦੇਖਭਾਲ ਕਰਨ ਵਿੱਚ। ਡੰਡੀ। ਰੈਡੀ। ਇਹਨਾਂ ਦੀ ਵੀ ਆਪਣੀ ਲਾਈਫ ਹੈ। ਡੰਡੀ। ਇਹ ਸੁਣ ਮੈਨੂੰ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਜਾਪੀ। ਮੈਂ ਸੋਚ ਰਿਹਾ ਸਾਂ, ਇਸ ਨੂੰ ਕਿਵੇਂ ਦੱਸਾਂ ਅਤੇ ਸਮਝਾਵਾਂ ਕਿ ਮੇਰਾ ਦਾਦਾ ਤਾਂ ਬੁੱਢੇ ਹੋ ਚੁੱਕੇ ਬਲਦ ਨੂੰ ਘਰੋਂ ਨਹੀਂ ਸੀ ਜਾਣ ਦਿੰਦਾ ਕਿ ਇਸ ਬੇਜ਼ੁਬਾਨ ਨੇ ਸਾਰੀ ਉਮਰ ਸਾਡੇ ਲਈ ਕਮਾਈ ਕੀਤੀ ਹੈ ਡੰਡੀ। ਹੁਣ ਇਸ ਨੂੰ ਇਸ ਉਮਰ ਵਿੱਚ ਧੱਕਾ ਨਹੀਂ ਦੇਣਾ ਅਤੇ ਉਹ ਤਾਂ ਫਿਰ ਵੀ ਜਿਉਂਦਾ ਜਾਗਦਾ ਇਨਸਾਨ ਹੈ, ਜਿਸ ਨੇ ਹੱਡ ਤੋੜਵੀਂ ਮਿਹਨਤ ਕਰਕੇ ਆਪਣੀ ਪੂਰੀ ਜ਼ਿੰਦਗੀ ਇਸ ਪਰਿਵਾਰ ਲਈ ਵਸੀਲੇ ਪੈਦਾ ਕੀਤੇ ਡੰਡੀ। ਧੀਆਂ ਪੁੱਤਰਾਂ ਨੂੰ ਪੜ੍ਹਾਇਆ ਡੰਡੀ। ਜ਼ਮੀਨ ਜਾਇਦਾਦ ਬਣਾਈ ਡੰਡੀ। ਪੋਤਰੇ ਪੋਤਰੀਆਂ ਨੂੰ ਸਾਈਕਲ ਉੱਤੇ ਬਿਠਾ ਝੂਟੇ ਦਿੱਤੇ ਡੰਡੀ। ਪੂਰੇ ਪਰਿਵਾਰ ਲਈ ਆਪਣੇ ਸ਼ੌਕ ਰੀਝਾਂ ਮਾਰ ਸਭ ਨੂੰ ਸੁੱਖ ਸਹੂਲਤਾਂ ਦੇ ਮਾਲਕ ਬਣਾਇਆ ਡੰਡੀ। ਹੁਣ ਉਸ ਨੂੰ ਕਿਵੇਂ ਧੱਕਾ ਦਿੱਤਾ ਜਾ ਸਕਦਾ ਹੈ ਡੰਡੀ। ਬੇਟਾ ਹੈੱਡਫੋਨ ਲਾ ਕੇ ਮੇਰੀ ਲਾਈਫ ਗਾਣਾ ਸੁਣ ਨਾਲ-ਨਾਲ ਥਿਰਕ ਰਿਹਾ ਸੀ ਅਤੇ ਮੈਂ ਦੂਰ ਕਿਧਰੇ ਖੇਤਾਂ ਵੱਲ ਡੁੱਬਦੇ ਸੂਰਜ ਨੂੰ ਵੇਖ ਰਿਹਾ ਸੀ ਡੰਡੀ। ਖਾਣਾ ਖਾ ਕੇ ਅੱਗੇ ਤੁਰ ਪਏ ਅਤੇ ਕੁਝ ਦੂਰੀ ਉੱਤੇ ਕੱਪੜੇ ਬਦਲਣੇ ਸਨ ਡੰਡੀ। ਕੁਝ ਦੇਰ ਆਰਾਮ ਕਰਨ ਤੋਂ ਬਾਅਦ ਬਾਂਦਰ ਨੇ ਫਟੀ ਪੁਰਾਣੀ ਜੀਨ ਪਾ ਲਈ ਤਾਂ ਕਿ ਨਵੇਂ ਕੱਪੜੇ ਕੱਚੇ ਰਸਤੇ ਉੱਤੇ ਖ਼ਰਾਬ ਨਾ ਹੋਣ ਅਤੇ ਆਸਾਨੀ ਨਾਲ ਚਲਾਇਆ ਜਾ ਸਕੇ ਡੰਡੀ। ਮਨੁੱਖ ਵੀ ਆਪਣੇ ਦੋਸਤ ਵਾਂਗ ਫਟੀ ਪੁਰਾਣੀ ਜੀਨ ਪਾ ਕੇ ਤੁਰਨ ਲਈ ਤਿਆਰ ਹੋ ਗਿਆ ਡੰਡੀ। ਬਾਂਦਰ ਟਪੂਸੀਆਂ ਮਾਰਦਾ। ਜਿਹੜਾ ਚਲਾਇਆ ਬੋਲਿਆ ਭਾਈ, ਉਹਨੂੰ ਚੱਲਿਆ ਲਿਖ ਲਿਓ।